ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰ ਆਏ ਸਵੇਰੇ ਅੰਮ੍ਰਿਤ ਵੇਲੇ ਦੇਗ ਕਰਾ ਕੇ। ਹਾਂ, ਤੇ ਮਹਾਰਾਜ ਜੀ ਕਹਿੰਦੇ ਚੜ੍ਹਦੀ ਕਲਾ 'ਚ ਰਹਿਣਾ, ਮੋਰਚਾ ਵੀ ਫਤਿਹ ਹੋਣਾ ਹੈ, ਅਸੀਂ ਜਾ ਕੇ ਦੀਪਮਾਲਾ ਵੀ ਕਰਨੀ ਹੈ ਤੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜਾ ਕੇ ਇਨਸਾਫ ਲੈਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ ਵਾਹ ਵਾਹ, ਜਿਉਂਦੇ ਰਹੋ, ਜਿਉਂਦੇ ਰਹੋ, ਚੜ੍ਹਦੀ ਕਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਹਾਡੇ ਮਿੱਤਰ ਵੀ ਆਏ ਨੇ, ਲਾਭ ਸਿੰਘ ਹੋਣੀ, ਤੁਹਾਡੇ ਕਲਾਸ ਫੈਲੋ, ਉੱਥੋਂ ਹੀ ਫਤਿਹ ਬੁਲਾ ਲੈਣਗੇ, ਹਨਾ। ਚੜ੍ਹਦੀ ਕਲਾ ਚ ਰਿਓ ਤੇ ਜਿੰਨਾ ਵੀ ਹੋਊ ਅਸੀਂ, ਤੁਸੀਂ ਜਿੰਦਾ ਸ਼ਹੀਦ ਹੋ, ਅਸੀਂ ਸਰੀਰ ਨਹੀਂ ਜਾਣ ਦੇਣਾ, ਅਸੀਂ ਬਚਾ ਕੇ ਰੱਖਣਾ। ਬੜੀਆਂ ਜੰਗਾਂ ਅੱਗੇ ਹੋਰ ਨੇ। ਮਹਾਰਾਜ ਜੀ ਨੂੰ ਗੜੀ ਦੇ ਵਿੱਚੋਂ ਨਾ ਕਹਿੰਦੇ ਸਤਿਗੁਰੂ ਸ਼ਹੀਦ ਨਹੀਂ ਹੋਣ ਦੇਣਾ, ਅੱਗੇ ਨਿਕਲੋ। ਕਹਿੰਦੇ ਕਿਉਂ? ਕਹਿੰਦੇ ਜੇ ਬੇਦਾਵੇ ਪਾੜਨੇ, ਅਜੇ ਗੁਰੂ ਸਾਹਿਬ ਦੇ ਸਰੂਪ ਲਿਖਣੇ, ਗੁਰਤਾ ਗੱਦੀਆਂ ਦੇਣੀਆਂ ਨੇ, ਬੜੇ ਕਾਰਜ ਨੇ। ਤੁਸੀਂ ਦਇਆ ਸਿੰਘ ਹੋਰ ਪੈਦਾ ਕਰ ਲੈਣਾ ਹੈ, ਸਾਡੇ ਤੋਂ ਗੁਰੂ ਗੋਬਿੰਦ ਸਿੰਘ ਪੈਦਾ ਨਹੀਂ ਹੋਣਾ। ਇਸ ਲਈ ਉਹੀ ਅੱਜ ਸਥਿਤੀ ਹੈ ਕਿ ਡੱਲੇਵਾਲ ਤਾਂ ਬੜੇ ਪ੍ਰਧਾਨ ਪੈਦਾ ਕਰ ਦਊ, ਪਰ ਪ੍ਰਧਾਨਾਂ ਤੋਂ ਡੱਲੇਵਾਲ ਪੈਦਾ ਨਹੀਂ ਹੋਣਾ। ਇਸ ਲਈ ਗੜੀ ਚੋਂ ਨਿਕਲਣਾ ਹੈ।
ਵਾਹਿਗੁਰੂ।